ਦੁੱਧ ਤੇ ਹੋ ਗਿਆ ਗਰਮ, ਇਹਨੂੰ ਮੈਂ ਲਾ ਦਾਂ। ਫੋਨ ਆਉਂਦਾ ਦੀਦੀ ਨੂੰ ਲੱਗਦਾ ਫੋਨ ਵਾਈਬ੍ਰੇਟ ਤੇ ਲਾਇਆ। ਦੀਦੀ, ਦੀਦੀ, ਤੁਹਾਡੀ ਭੂਆ ਦੇ ਮੁੰਡੇ ਦਾ ਫੋਨ ਆਉਂਦਿਆ ਜੇ। ਦੀਦੀ, ਆ ਤੁਹਾਡੇ ਭੂਆ ਦੇ ਮੁੰਡੇ ਦਾ ਫੋਨ ਆਉਂਦਿਆ।
ਫੋਨ ਆਉਣ ਡਿਆ?
ਹਾਂਜੀ।
ਅੱਛਾ, ਪਤਾ ਨਹੀਂ ਕੀ ਕਹਿਣਾ ਸੀ ਇਹਨਾਂ।
ਤੁਸੀਂ ਕਰ ਲਓ ਗੱਲ।
ਹਾਂ, ਕਰਦੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਸੁਣਾਓ, ਕੀ ਹਾਲ ਜੇ? ਠੀਕ ਹੋ? ਕਾਹਦੀ ਵਧਾਈ? ਅੱਛਾ, ਵਿਆਹ ਦੇ ਦਿੱਤਾ ਆ? ਫਿਰ ਤਾਂ ਬਹੁਤ ਵਧੀਆ, ਫਿਰ ਤੁਹਾਨੂੰ ਵਧਾਈਆਂ ਤੇ। ਠੀਕ ਹੈ ਜੀ। ਕਿੰਨੀ ਤਰੀਕ ਦਾ? ਸਤਾਈ ਅਠਾਈ? ਅੱਛਾ ਜੀ। ਨਹੀਂ ਤੇ ਫੋਨ ਤੇ ਹੀ ਸਾਰਨਾ ਵਾ, ਇੱਥੇ ਆਉਣਾ ਨਹੀਂ ਘਰੇ? ਅੱਛਾ ਅੱਛਾ, ਨਹੀਂ ਮੈਂ ਤੇ ਫਿਰ ਜਿੰਨ ਚਿਰ ਡੱਬਾ ਨਾ ਲਿਆ ਮੈਂ ਤੇ ਨਹੀਂ ਆਉਣ ਲੱਗੀ। ਹਾਂ, ਫੋਨ ਤੇ ਨਹੀਂ ਸਰਨ ਦੇਣਾ। ਨਹੀਂ ਨਹੀਂ, ਆਉਣਾ ਤੇ ਹੀ ਹੈਗਾ ਹੀ ਆ, ਅਸੀਂ ਤੇ ਜ਼ਰੂਰ ਆਵਾਂਗੇ, ਪਰ ਤੁਸੀਂ ਏਦਾਂ ਵੀ ਘਰੇ ਵੀ ਆਇਓ ਨਾ ਫਿਰ। ਅੱਛਾ ਜੀ। ਕੋਈ ਗੱਲ ਨਹੀਂ, ਤੁਸੀਂ ਆ ਜਿਓ ਜਦੋਂ ਮਰਜ਼ੀ ਆ ਜਿਓ, ਬਸ ਫੋਨ ਕਰ ਦਿਓ ਮਾੜਾ ਜਿਹਾ ਆਉਣ ਤੋਂ ਪਹਿਲਾਂ। ਠੀਕ ਹੈ ਜੀ। ਨਹੀਂ, ਬੜੀ ਖੁਸ਼ੀ ਹੋਈ, ਚਲੋ ਵਧੀਆ ਹੋ ਗਿਆ ਨਾ। ਆਹੋ, ਹੁਣ ਮੌਸਮ ਆ ਗਿਆ ਨਾ ਵਿਆਹਾਂ ਦਾ, ਤੁਹਾਨੂੰ ਪਤਾ ਹੁਣ ਏਦਾਂ ਹੀ ਚੱਲਣਾ ਕੰਮ, ਹੁਣ ਚੱਲ ਚੱਲ। ਨਹੀਂ, ਬਹੁਤ ਵਧੀਆ। ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਜਦੋਂ ਮਰਜ਼ੀ ਆ ਜਾਓ, ਬਸ ਫੋਨ ਕਰ ਦਿਓ ਮਾੜਾ ਜਿਹਾ ਆਉਣ ਤੋਂ ਪਹਿਲਾਂ। ਜਦੋਂ ਵੀ ਆਉਂਗੇ ਨਾ, ਫੋਨ ਕਰ ਦਿਓ ਮਾੜਾ ਜਿਹਾ, ਕਿਸੇ ਵੇਲੇ ਘਰ ਨਹੀਂ ਹੋਈਦਾ। ਠੀਕ ਹੈ ਜੀ, ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਭੂਆ ਜੀ। ਠੀਕ ਹੈ ਜੀ। ਚੱਲ ਰਮਨ ਨੂੰ ਦੱਸਦੀ ਆ ਵੀ ਰਮਨ ਚੱਲ ਕਰੀਏ ਹੁਣ ਸੂਟ ਸਾਟ ਸਵਾਈਏ, ਫਿਰ ਵਿਆਹ ਆ ਗਿਆ ਈ ਓ। ਸਤਾਈ ਅਠਾਈ ਤੇ ਆ ਗਈ ਤੇ ਅੱਜ ਦਸ ਹੋ ਗਈ ਆ। ਝੱਟ ਹੀ ਦੇ ਦਿੱਤਾ ਭੂਆ ਨੇ, ਇੱਕਦਮ ਹੀ ਕੱਢ ਮਾਰਿਆ ਈ ਵਿਆਹ। ਰਮਨ।
ਹਾਂਜੀ ਦੀਦੀ।
ਚੱਲ ਵਿਆਹ ਦੀ ਤਿਆਰੀ ਕਰੀਏ ਹੁਣ।
ਕਿਉਂ, ਕਿਹਦਾ ਵਾ?
ਵਿਆਹ ਵਿਆਹ ਆ ਗਿਆ ਮੇਰੇ ਭੂਆ ਦੇ ਮੁੰਡੇ ਦਾ।
ਅੱਛਾ, ਚਲੋ ਵਧੀਆ ਵਾ, ਵਧਾਈ ਹੋਵੇ ਦੀਦੀ।
ਆਹੋ, ਤੁਹਾਨੂੰ ਵਧਾਈਆਂ। ਤੇ ਭੂਆ ਹੀ ਫੋਨ ਕਰਨ ਦੇ ਸੀਗੇ ਵੀ ਕਰਕੇ ਨਾ ਛੇਤੀ ਛੇਤੀ ਕਰ ਲਓ ਤਿਆਰੀਆਂ, ਕਹਿੰਦੇ ਮੈਂ ਤੁਹਾਨੂੰ ਵੈਸੇ ਦੱਸਤਾ ਵਾ ਵੀ ਸਤਾਈ ਅਠਾਈ ਦਾ ਵਿਆਹ ਵਾ।
ਅੱਛਾ ਅੱਛਾ। ਹੂੰ ਹੂੰ। ਅੱਛਾ ਅੱਛਾ।
ਐਸੇ ਮਹੀਨੇ ਦਾ ਹੀ। ਤੇ ਮੈਂ ਕਿਹਾ ਦਿਨ ਤੇ ਕੁਛ ਵੀ ਨਹੀਂ ਰਹਿ ਗਿਆ, ਕਹਿੰਦੇ ਇੱਕਦਮ ਹੀ ਕੱਢਿਆ ਵਾ ਵਿਆਹ ਉਹਨਾਂ ਦਾ।
ਠੀਕ ਆ। ਠੀਕ ਠੀਕ ਆ, ਤੁਸੀਂ ਮੰਮੀ ਨੂੰ ਵੀ ਦੱਸ ਦੇਣਾ ਸੀ।
ਮੰਮੀ ਦਾਦੇ ਕਹਿੰਦੇ ਕਿ ਕਾਰਡ ਡੱਬਾ ਦੇਣ ਆਉਣਾ ਵਾ। ਤੇ ਕਹਿੰਦੇ ਮੈਂ ਤੇ ਵੈਸੇ ਹੀ ਦੱਸਤਾ ਵਾ ਵੀ ਵੀ ਉਹ ਕਹਿੰਦੇ ਮੈਂ ਬਸ ਲੇਟ ਵੀ ਹੋ ਸਕਦੀ ਆ ਆਉਣ ਲੱਗੀ ਕਾਰਡ ਡੱਬਾ ਦੇਣ, ਤੇ ਤੁਸੀਂ ਏਦਾਂ ਕਰੋ ਕਿ ਸੂਟ ਸਾਟ ਸਵਾ ਕੇ ਰੱਖ ਲਓ ਆਪਣੇ।
ਅੱਛਾ ਅੱਛਾ। ਹੂੰ ਹੂੰ। ਚੱਲ ਵਧੀਆ ਵਾ ਤੇ।
ਤੇ ਕਰੀਏ ਤਿਆਰੀ ਫਿਰ।
ਹੋਰ।
ਸੂਟ ਸਾਟ ਸਵਾ, ਤੇਰੇ ਕੋਲ ਤੇ ਹੋਣੇ ਆ, ਤੇਰੇ ਤੇ ਤੇ ਵਾਹਵਾ ਨਵੇਂ ਨਵੇਂ, ਮੇਰੇ ਮੇਰੇ ਕੋਲ ਨਹੀਂ ਹੈ ਹੋਇਆ।
ਮੇਰੇ ਕੋਲ ਤੇ ਹੈਗੀ ਆ, ਤੁਸੀਂ ਬਣਾ ਲਓ ਨਾ ਇੱਕ ਅੱਧਾ, ਫਿਰ ਵੇਖ ਲਾਂਗੀ, ਜੇ ਮੈਨੂੰ ਪਸੰਦ ਆ ਜੂਗੀ ਇੱਕ ਅੱਧਾ ਮੈਂ ਵੀ ਬਣਾ ਲਾਂਗੀ।
ਆਹੋ ਇੱਕ ਆਹੋ, ਨਹੀਂ ਏਦਾਂ ਕਰਦੇ ਆ ਵੀ ਚੱਲਦੇ ਆ ਫਿਰ ਬਣਾਉਣ ਸੂਟ ਹਨਾ।
ਠੀਕ, ਹਾਂ ਹਾਂ ਕੋਈ ਨੀ।
ਪਹਿਲਾਂ ਵੇਖੀਏ ਸਹੀ ਸਾਡੇ ਕੋਲ ਹੈ ਕੀ ਆ।
ਚਲੋ ਵੇਖਦੇ ਆ ਅੱਜ।
ਪਰ ਤੇਰੇ ਕੋਲ ਤੇਰੇ ਕੋਲ ਤੇ ਬਹੁਤ ਆ, ਮੇਰੇ ਕੋਲ ਹੀ ਨਹੀਂ ਹੈਗੇ। ਮੈਂ ਤਾਂ ਕੀ ਕਹਿਣੀ ਵੀ ਹੁਣ ਸਿਆਲ ਆ ਗਿਆ ਤੇ ਬਸ ਹੁਣ ਵਿਆਹ ਸਟਾਰਟ ਹੋ ਗਈ ਹਨਾ।
ਇਹ ਤੇ ਹੈ, ਤੁਸੀਂ ਮੰਮੀ ਨੂੰ ਵੀ ਮਾੜਾ ਜਿਹਾ ਦੱਸ ਦੇਣਾ ਸੀ।
ਤੇ
ਫਿਰ ਜਦੋਂ ਆਉਣਗੇ ਡੱਬਾ ਲੈ ਕੇ ਉਦੋਂ ਫਿਰ ਵੇਖ ਲੈਂਦੇ ਮਾੜਾ ਜਿਹਾ ਮੰਮੀ ਨੂੰ ਦੱਸ।
ਆ ਨਹੀਂ, ਮੰਮੀ ਨੂੰ ਕਹਿ ਦਿੰਦੀ ਆ ਨਾ, ਮੰਮੀ ਨੂੰ ਦੱਸ ਦਿੰਦੀ ਆ ਵੀ ਮੰਮੀ ਤਿਆਰੀ ਕਰ ਲਈਏ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਠੀਕ ਜੀ।
ਕਰਦੀ ਗੱਲ ਮੰਮੀ ਨਾਲ, ਆ ਜਾ।
ਠੀਕ ਠੀਕ ਹੈ।
ਮੰਮੀ, ਖਰਚਾ ਪੈ ਗਿਆ ਜੇ।
ਹੂੰ। ਕਾਹਦਾ?
ਖਰਚਾ ਪੈ ਗਿਆ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਆ ਗਿਆ।
ਲੈ ਇਹ ਤੇ ਵਧੀਆ ਕੰਮ ਹੋਇਆ ਕਿ ਵਿਆਹ ਵੇਖੋ, ਸਿਆਲ ਆਇਆ।
ਆਹੋ, ਵਿਆਹ ਵੇਖੋ ਫਿਰ।
ਵਿਆਹ ਵੇਖੋ।
ਕਰੋ ਜੇਬ ਢਿੱਲੀ ਫਿਰ ਤੁਸੀਂ ਵੀ, ਹਾਂ, ਬਣਾ ਕੇ ਦਿਓ ਸੂਟ ਸਾਟ ਸਾਨੂੰ।
ਸੂਟ ਤਾਂ ਬਥੇਰੇ ਪਏ ਆ, ਜੇ ਲੋੜ ਆ ਤੇ ਬਣਾ ਲਓ, ਨਹੀਂ ਤੇ ਅਲਮਾਰੀ ਭਰੀ ਪਈ ਆ। ਇੱਕ ਦੀਆਂ ਵੀ ਦੋ ਭਰੀਆਂ ਹੋਣੀਆਂ।
ਮੰਮੀ ਉਹ ਮੰਮੀ ਉਹ ਸੂਟ ਤੇ ਵੇਖੇ ਆ ਸਾਰਿਆਂ ਨੇ, ਵੇਖ ਬਸ ਸਾਰੇ ਪਾਏ ਆ ਅੱਗੇ, ਤੁਹਾਨੂੰ ਪਤਾ ਹੀ ਆ।
ਚੱਲ ਪੁੱਤ, ਇਹ ਥੋੜਾ ਗੱਲ ਹੁੰਦੀ ਆ ਕਿ ਹੁਣ ਇੱਕ ਵਾਰ ਪਾ ਲਿਆ ਤੇ ਮੁੜ ਕੇ ਪਾਉਣਾ ਨਹੀਂ, ਇੰਜ ਕ- ਕਿਤੇ ਪੈ ਹੀ ਜਾਂਦੇ ਆ।
ਨਹੀਂ, ਮੈਂ ਵੇਖਦੀ ਆ ਵੈਸੇ, ਮੈਨੂੰ ਮਤਲਬ ਹੁਣ ਤੇ ਚੇਤਾ ਜਿਹਾ ਵੀ ਨਹੀਂ ਹੈਗਾ ਪਿਛਲੇ ਸਾਲ ਦੇ ਕਿਹੜੇ ਕਿਹੜੇ ਬਣੇ ਸੀਗੇ।
ਹਾਂ।
ਤੇ ਬਾਕੀ ਇਹ ਆ ਵੀ ਜੇ ਇੱਕ ਅੱਧੇ ਦੀ ਲੋੜ ਹੈ ਤੇ ਬਣਾ ਦੋਗੇ?
ਚੱਲ ਕੋਈ ਨਹੀਂ, ਜੇ ਲੋੜ ਹੋਊਗੀ ਤੇ ਬਣ ਜੂਗਾ, ਫੋਲ ਕੇ ਤੇ ਵੇਖ ਅਲਮਾਰੀ।
ਬੇ- ਅਲਮਾਰੀ ਨੀ, ਮੈਂ ਤੇ ਬੈੱਡ 'ਚ ਰੱਖੇ ਆ ਉਹ ਕਰਕੇ ਕੱਪੜੇ ਸਾਰੇ ਨਾ ਆਪਣੇ ਸਿਆਲ ਵਾਲੇ, ਹੁਣ ਉਹ ਕੱਢਦੀ ਆ ਬੈੱਡ 'ਚ, ਟੱਚ ਖੋਲਦੀ ਆ, ਵਿੱਚ ਕੀ ਨਿਕਲਦਾ ਵਾ ਤੇ ਕੀ ਨਹੀਂ ਨਿਕਲਦਾ।
ਹੂੰ। ਚੱਲ ਕੋਈ ਨਹੀਂ, ਕੱਢ ਕੇ ਵੇਖ ਲਾ।
ਇੱਕ ਮਿੰਟ, ਨਹੀਂ ਚੱਲ ਬਹੁਤੇ ਨਹੀਂ ਮੰਗਦੀ, ਇੱਕ ਮੈਨੂੰ ਬਣਾ ਦਿਓ, ਇੱਕ ਰਮਨ ਨੂੰ ਬਣਾ ਦਿਓ, ਦੋ ਸੂਟ ਬੜੇ ਸਾਨੂੰ, ਬਾਕੀ ਇੱਕ ਇੱਕ ਦੋ ਦੋ ਹੀ ਪਹਿਲਾਂ ਸਾਰ ਲਾਂਗੇ।
ਜੇ ਨਾ ਨਾ ਮਿਲੂਗਾ ਵਿਆਹ ਪਾ ਕੇ ਜਾਣ ਨੂੰ ਫਿਰ ਬਣਾ ਦਾਂਗੇ, ਤੇ ਜੇ ਹੈਗੇ ਆ ਤੇ ਫਿਰ ਉਹ ਪਾ ਲਓ, ਜੇ ਨਾ ਹੋਊਗਾ ਤੇ ਫਿਰ ਬਣ ਜੂਗਾ।
ਤੇ ਤੁਸੀਂ ਵੀ ਬਣਾ ਲਓ ਨਾ ਫਿਰ, ਤੁਸੀਂ ਨੀ ਜਾਣਾ ਸਾਡੇ ਨਾਲ?
ਚੱਲ ਮੈਂ ਵੀ ਵੇਖ ਲਾਂਗੀ।
ਤੇ ਭੂਆ ਕਹਿਣ ਡਈ ਸੀ ਕਿ ਕਾਰਡ ਡੱਬਾ ਦੇਣ ਆਉਣਾ ਵਾ।
ਅੱਛਾ ਅੱਛਾ, ਚਲੋ ਆਉਣ ਜੀ ਸਦਕੇ, ਨਾਲੇ ਤੈਨੂੰ ਵਧਾਈ ਹੋਏ ਤੇਰੇ ਭੂਆ ਦੇ ਮੁੰਡੇ ਦਾ ਵਿਆਹ।
ਆਹ ਆਹੋ, ਤੁਹਾਨੂੰ ਵਧਾਈਆਂ, ਵਿਆਹ ਤੇ ਆ ਜਾਂਦੇ ਆ ਪਰ ਨਾਲੇ ਹੀ ਖਰਚੇ ਵੀ ਆ ਜਾਂਦੇ ਆ ਨਾ।
ਆ ਚਲੋ ਅੱਛਾ, ਕਿਸੇ ਦਾ ਕਦੋਂ ਪੁੱਤ ਜੰਮਣ ਤੇ ਕਦੋਂ ਵੱਡੇ ਹੋਣ ਤੇ ਕਦੋਂ ਵਿਆਹ ਕਰੀਏ ਹਨਾ।
ਇਹ ਆ। ਆ ਇਹ ਤਾਂ ਹੈ ਹੀ ਆ।
ਮਸਾਂ ਹੀ ਟਾਈਮ ਆਉਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ।
ਚਲੋ ਕੋਈ ਮੈਂ ਵੇਖਦੀ ਫਿਰ ਕੱਢ ਕੇ ਕ- ਕਰਦੀ ਆ ਕੀ ਕਰਨਾ ਵਾ ਫਿਰ।
ਆ ਚਲੋ ਕੱਢ ਕੇ ਵੇਖੋ ਨਾ ਪਹਿਲੋਂ, ਕੱਢ ਕੇ ਵੇਖ ਲਓ ਜੇ ਉਹ।
ਕਿਉਂਕਿ ਖਰਚੇ ਮੰਮੀ ਖਰਚੇ ਤੇ ਫਿਰ ਕਿੰਨੇ ਹੀ ਆ ਜਾਂਦੇ ਆ, ਨਿਆਣਿਆਂ ਦੇ ਵੀ ਕੱਪੜੇ ਬਣਾਉਣੇ ਆ, ਆਪਣੇ ਵੀ ਬਣਾਉਣੇ ਹਨਾ ਸਾਰੇ ਹੀ।
ਹਮ।
ਕਿੰਨੇ ਖਰਚੇ ਹੋ ਜਾਂਦੇ ਆ, ਕਿਹੜਾ ਖਰਚਾ ਇੱਕ ਹੋ ਜਾਂਦਾ ਤੁਹਾਨੂੰ ਪਤਾ।
ਚੱਲ ਕੁਛ ਉਹ ਵਾਲੇ ਵਰਤ ਲਓ ਵਿੱਚ, ਕੋਈ ਇੱਕ ਅੱਧਾ ਨਵਾਂ ਬਣਾ ਲਓ।
ਆਹੋ, ਸਾਰੀ ਜਾਊਗਾ।
ਇਸ ਤਰ੍ਹਾਂ ਟਾਈਮ ਪਾਸ ਕਰ ਲਓ ਨਾ।
ਚਲੋ ਕੋਈ ਨੀ ਆ, ਕਰਦੇ ਆ ਫਿਰ ਕੀ ਬਣਦਾ ਆ।
ਹਾਂ, ਹੁਣ ਤੁਸੀਂ ਤਾਂ ਕਹਿੰਦੀ ਆ ਵੀ ਇੱਕ ਵਾਰ ਜਿਹੜਾ ਸੂਟ ਪੈ ਗਿਆ ਅਸੀਂ ਦੂਜੀ ਵਾਰ ਨਹੀਂ ਪਾਉਣਾ ਫਿਰ।
ਤੇ ਮੰਮੀ ਹੁਣ ਕੀ ਕਰੀਏ ਫਿਰ, ਦੁਨੀਆ ਨਾਲ ਚੱਲਣਾ ਪੈਂਦਾ ਵਾ ਹੁਣ ਤੁਹਾਨੂੰ ਪਤਾ ਲੋਕੀ।
ਨਹੀਂ, ਜਿਹੜਾ ਕਿਤੇ ਹੋਰ ਹੋਰ ਪੈ ਜਾਂਦੇ ਆ ਨਾ, ਚਲੋ ਇੱਕੋ ਥਾਂ ਇੱਕੋ ਥਾਂ ਤੇ ਨਹੀਂ ਦੋ ਵਾਰ ਪੈਂਦਾ।
ਨਹੀਂ ਉੱਥੇ ਨਹੀਂ ਪਾਵਾਂਗੇ, ਹੋਰ ਕਿਸੇ ਫੰਕਸ਼ਨ ਤੇ ਪਾ ਲਾਂਗੇ, ਹੋਰ ਕਿਸੇ ਫੰਕਸ਼ਨ ਤੇ ਪੈ ਜਾਂਦੇ ਆ।
ਆਹੋ, ਇੱਕੋ ਥਾਂ ਤੇ ਨਹੀਂ ਦੋ ਵਾਰ ਪਾਇਆ ਜਾਂਦਾ, ਪਰ ਬਦਲ ਕੇ ਤੇ ਪੈ ਹੀ ਜਾਂਦੇ ਆ ਨਾ ਵੀ ਉਸ ਰਿਸ਼ਤੇਦਾਰ ਦੇ ਪਾ ਲਓ, ਦੂਜੇ ਦੇ ਪਾ ਲਓ।
ਨਹੀਂ ਨਹੀਂ ਚੱਲ ਆਪਾਂ ਤੁਹਾਨੂੰ ਪਤਾ ਹੀ ਹੈ ਸਿਆਣੇ ਹੀ ਆ ਅਸੀਂ, ਜਿੱਥੇ ਕੋਸ਼ਿਸ਼ ਕਰਾਂਗੇ ਜਿੱਥੇ ਕਿ ਬਚਾਅ ਹੋਏ ਬਚਾਵਾਂਗੇ ਹੀ।
ਹਾਂ, ਬਾਕੀ ਤੁਹਾਡਾ ਹੀ ਆ ਸਭ ਕੁਝ, ਸਮਝ ਨਾਲ ਚੱਲੋਗੇ ਤੇ ਬਚਾ ਲਓਗੇ ਹਨਾ।
ਆ ਬਿਲਕੁਲ ਬਿਲਕੁਲ। ਲੱਗੀ ਮੈਂ ਖੋਲਣ ਟੈਚੀ ਫਿਰ ਵੇਖਦੀ ਕੀ ਵਿੱਚ ਹੈਗਾ ਤੇ ਕੀ ਨਹੀਂ।
ਹਾਂ ਠੀਕ ਹੈ।
ਚਲੋ ਕਰ ਲਓ ਤੁਸੀਂ ਵੀ ਤਿਆਰੀ ਫਿਰ ਸਤਾਈ ਅਠਾਈ ਦਾ, ਤੇ ਤੁਹਾਨੂੰ ਪਤਾ ਅੱਜ ਗਿਆਰਾਂ ਹੋ ਗਈ ਆ ਤੇ ਸਤਾਈ ਅਠਾਈ ਤੇ ਝੱਟ ਹੀ ਆ ਜਾਣੀ, ਕਿਹੜਾ ਚਿਰ ਲੱਗਣਾ ਵਾ।
ਚੱਲ ਸਾਡਾ ਕੀ ਆ ਬੁੱਢਿਆਂ ਬੰਦਿਆਂ ਦਾ, ਜੋ ਮਰਜ਼ੀ ਪਾ ਲਓ।
ਹਾਂ, ਬੁੱਢਿਆਂ ਦਾ ਸਭ ਤੋਂ ਵੱਧ ਤੌਰ ਹੋਣਾ ਵਾ ਬੁੱਢਿਆਂ ਦਾ।
ਤਾਂ ਹੀ ਤੇ ਕਿਹਾ।
ਲੋਕੀ ਅੱਗੇ ਕਹਿ ਦਿੰਦੇ, ਲੋਕੀ ਕਹਿ ਦਿੰਦੇ ਲੈ ਭੈਣਾ ਰਾਜ ਦੀ ਸੱਸ ਬੜੀ ਸੋਹਣੀ ਆ, ਹੈਂ ਕੁਛ ਕੁਛ ਮਾੜਾ ਜਿਹਾ ਵੀ।
ਸੁਣ ਲੈ ਦੱਸ।
ਮੰਮੀ ਮੇਰੀ ਵੈਸੇ ਵੀ ਕੁਛ ਪਾ ਲੇ ਤੇ ਵੈਸੇ ਬੜੀ ਸੋਹਣੀ ਆ। ਹੈਂ?
ਹਾਂ, ਇਹ ਤੇ ਗੱਲ ਠੀਕ ਹੈ, ਮੰਨ ਲੈਨੇ।
ਅ, ਮ- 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 ਮੇਰੀ ਗੱਲ ਸੁਣੋ ਮੰਮੀ, ਤੁਹਾਨੂੰ ਯਾਦ ਆ ਤੁਸੀਂ ਕੀ ਕਹਿੰਦੇ ਹੁੰਦੇ ਸੀ?
ਹਾਂ
ਕਹਿੰਦੇ ਨੇ ਸੋਹਣਾ ਬੰਦਾ ਸੌ ਵਾਲਾ ਸੂਟ ਵੀ ਪਾ ਲੇ ਤੇ ਬੜਾ ਸੋਹਣਾ ਲੱਗਦਾ ਵਾ, ਹਨਾ? ਇਹੋ ਫਲਾ ਫਲਾ ਕੇ ਤੇ ਤੁਹਾਨੂੰ ਪੁਰਾਣੇ ਸੂਟ ਪਵਾਈ ਜਾਂਦੇ ਤੁਸੀਂ।
ਆਹ ਇਹ ਤੇ ਗੱਲ ਸਹੀ। ਨਾ ਮੈਨੂੰ ਤੇਰੇ ਡੈਡੀ ਨੇ ਫਲਾ ਫਲਾ ਕੇ ਸਾਰੀ ਜ਼ਿੰਦਗੀ ਮੇਰੇ ਨਾਲ ਧੋਖਾ ਕਰ ਛੱਡਿਆ।
ਆਹੋ, ਤੇ ਇਹ ਫਾਰਮੂਲਾ ਤੁਸੀਂ ਫੜਿਆ ਵਾ, ਹਨਾ?
ਜਦੋਂ ਮੈਂ ਸੂਟ ਲਈ ਪੈਸੇ ਮੰਗਣੇ ਤੇ ਸੂਟ ਲਈ ਪੈਸੇ ਕੀ ਕਰਨੇ ਆ, ਬੰਦਾ ਆਪ ਸੋਹਣਾ ਹੋਏ ਨਾ, ਉਹ ਮਾੜਾ ਵੀ ਸੂਟ ਪਾ ਲੇ ਤੇ ਉਹਨੂੰ ਸੋਹਣਾ ਲੱਗਣ ਲੱਗ ਪੈਂਦਾ। ਮੇਰੇ ਵਰਗੀ ਸ਼ਦੈਣ ਉਹਦੀਆਂ ਗੱਲਾਂ ਜਾਣ ਕੇ ਤੇ ਨਵਾਂ ਸੂਟ ਹੀ ਨਾ ਕਦੀ ਬਣਾਉਣ।
ਆਹੋ, ਤੇ ਉਹੀ ਫਾਰਮੂਲਾ ਹੁਣ ਤੁਸੀਂ ਬਣਾਇਆ ਸਾਡੇ ਤੇ, ਹਨਾ?
ਆਹ
ਉਹੀ ਆ ਵੀ ਬਸ ਮੜ ਜੇ ਪਾ ਦੋ ਫੁੱਲੀਆਂ ਤੇ ਤੁਰ ਪੈਣਾ ਇਹਨਾਂ।
ਉਹਨਾਂ ਕਹਿਣਾ ਵੀ ਜੇ ਬੰਦਾ ਆਪ ਨਹੀਂ ਨਾ ਸੋਹਣਾ, ਸੂਟ ਭਾਵੇਂ ਦਸ ਹਜ਼ਾਰ ਦਾ ਪਾ ਲਓ ਤਾਂ ਵੀ ਨੀ ਚੰਗਾ ਲੱਗਣਾ।
ਬਸ ਹੁਣ ਤੁਸੀਂ ਜ਼ਿਆਦਾ ਨਾ ਪਾਓ, ਮੈਂ ਇੰਨਾ ਨੀ ਖਰਚਾ ਤੁਹਾਡੇ ਲੱਗੀ ਬਚਾਉਣ, ਮੈਂ ਸੂਟ ਬਣਾਉਣਾ ਵਾ। ਤੁਸੀਂ ਜ਼ਿਆਦਾ ਨਾ ਮੈਨੂੰ ਗੱਲਾਂ 'ਚ ਲੈ ਕੇ ਆਓ, ਹੁਣ ਨੀ ਮੈਂ ਤੁਹਾਡੀਆਂ ਗੱਲਾਂ 'ਚ ਆਉਣਾ। ਵਾਕਈ ਬੈੱਡ ਫੁੱਲਣਾ ਹੀ ਪੈਣਾ ਸੀ ਹੁਣ, ਕਿਹੜੇ ਕਿਹੜੇ ਕੱਪੜੇ ਵਿੱਚ ਤੇ ਕਿਹੜੇ ਕਿਹੜੇ ਨਹੀਂ, ਕਿਉਂਕਿ ਸ- ਯਾਦ ਨਹੀਂ ਰਹਿੰਦਾ ਆਪਣੇ ਆਪ ਨੂੰ, ਨੀ ਯਾਦ ਰਹਿੰਦਾ। ਤੇ ਇਹ ਮੇਰਾ ਟੈਚੀ ਕਿ ਮੰਮੀ ਦਾ ਟੈਚੀ ਹੈ? ਮੇਰਾ ਹੀ ਆ। ਰਮਨ ਨੂੰ ਬੁਲਾਉਣੀ ਆ। ਰਮਨ, ਰਮਨ, ਰਮਨ।
ਹਾਂਜੀ ਦੀਦੀ।
ਆ ਵੇਖੀਏ, ਮੈਂ ਪੁਰਾਣੇ ਸੂਟ ਤੇ ਮੈਨੂੰ ਤਾਂ ਯਾਦ ਵੀ ਨਹੀਂ ਕਿਹੜੇ ਕਿਹੜੇ ਟੈਚੀ ਬੰਦ ਕਰਕੇ ਰੱਖ ਛੱਡੀ, ਤੇ ਫੇਰ ਪਤਾ ਲੱਗਦਾ ਵੀ ਕਿਹੜੇ ਆਪਣੇ ਕੋਲ ਹੈਗੇ ਤੇ ਕਿਹੜੇ ਨਹੀਂ।
ਦੀਦੀ ਤੁਹਾਡੇ ਕੋਲ ਤਾਂ ਬਹੁਤ ਸੂਟ ਆ, ਸੋਹਣੇ ਸੋਹਣੇ ਆ ਨਾ।
ਹਾਂ, ਬਹੁਤ ਸੂਟ ਤੇ ਆਹੋ ਆਖੇ ਆਹ ਸੂਟ ਰਮਨ ਮੈਂ ਪਾਇਆ ਹੀ ਨਹੀਂ ਆ।
ਤੇ ਉਹ ਹੀ ਨਾ ਸੋਹਣਾ ਵਾ ਸੂਟ।
ਹੈਂ?
ਸੂਟ ਤਾਂ ਸੋਹਣਾ, ਬਹੁਤ ਸੋਹਣਾ ਵਾ।
ਆਹ ਵੀ ਜਿਹੜਾ ਤੁਹਾਡੇ ਵਿਆਹ ਤੇ ਬਣਾਇਆ ਸੀ ਪੂਰਾ ਹੈਵੀ ਵਾਲਾ, ਉਹਦੇ ਪਿਆ ਜੇ।
ਤੇ ਇਹ ਵੀ ਪੈ ਹੀ ਜਾਣੇ ਆ।
ਇੱਕ ਦਿਨ ਪਾ ਲਾਂਗੇ ਤੇ ਇੱਕ ਦੋ ਦਿਨ ਸਵਾ ਲੈਨੇ ਨਵਾਂ, ਹਨਾ?
ਹਾਂ, ਦੇਖ ਲਓ ਫਿਰ, ਮੰਮੀ ਨੂੰ ਕਹਿ ਦੇਣਾ ਸੀ ਬਣਾਉਣ ਵੱਲੋਂ।
ਕਿਹਾ ਮੰਮੀ ਨੂੰ ਤੇ ਮੰਮੀ ਅੱਗੇ ਪਤਾ ਕਹਿੰਦੀ ਸੋਹਣਾ ਬੰਦਾ ਵੈਸੇ ਕਹਿੰਦੀ ਸੌ ਵਾਲਾ ਸੂਟ ਪਾ ਲਿਆ ਸੋਹਣਾ ਲੱਗਣ ਲੱਗ ਜਾਂਦਾ। ਮੰਮੀ ਦੇ ਕੰਮ ਇਦਾਂ ਦੇ ਹੀ ਉਹ। ਮੰਮੀ ਨੇ ਸ- ਅੱਗੇ ਮੰਮੀ ਨੇ ਚੌਦਾਂ ਪੰਦਰਾਂ ਸਾਲ ਏਦਾਂ ਹੀ ਕਹਿ ਕੇ ਕੱਢ ਛੱਡੇ ਮੈਨੂੰ, ਸੌ ਦਾ ਪਾ ਲਓ ਸੋਹਣਾ ਲੱਗਦਾ।
ਠੀਕ ਆ। ਅੱਛਾ, ਨਹੀਂ ਸੂਟ ਤਾਂ ਸੋਹਣੇ ਆ, ਵੇਖ ਲਿਓ।
ਆਹ ਵੇਖ, ਆ ਸੋਹਣੀ ਹੈ ਨਾ?
ਹੂੰ, ਚੱਲ ਜਾਣੀ ਆ, ਉਹ ਪਿੰਕ ਸੂਟ ਨਾਲ ਚੱਲ ਜਾਣੀ।
ਆ ਚੱਲ ਜਾਣੀ ਹੈ ਨਾ? ਆਹੋ, ਸੋਹਣੀ ਹੈ ਨਾ?
ਹੂੰ
ਤੇ ਬਾਕੀ ਤੇ ਫਿਰ ਜ਼ਿਆਦਾ ਲੋੜ ਨਹੀਂ ਹੈਗੇ,
ਹੂੰ ਹੂੰ
ਇੱਕ ਅੱਧੇ ਬਣਾ ਲੈਨੇ ਆ, ਬੜੇ ਆ।
ਆਹੋ ਵੇਖ ਲੈਨੇ ਆ।
ਆਹੋ, ਸਰ ਜਾਣਾ ਵਾ।
ਠੀਕ ਆ,
ਵੀ ਕਿਉਂ ਵਾਧੂ ਇੰਨੇ ਪੈਸੇ ਖਰਚਣੇ ਆ ਨਾ।
ਰੱਖ ਲਓ ਹੁਣ ਏਦਾਂ ਹੀ, ਉਦਣ ਹੀ ਕੱਢਾਂਗੇ ਹੁਣ।
ਆਹੋ, ਉਦੋਂ ਮੈਂ ਕਿਹਾ ਮੈਂ ਕਿਹਾ ਯਾਦ ਤੇ ਕਰ ਲਈਏ ਵੀ ਕੀ ਹੈਗਾ ਵਾ ਤੇ ਕੀ ਨਹੀਂ ਹੈਗਾ, ਮੁੜ ਕੇ ਉਹਨਾਂ ਟਾਈਮ ਦੇ ਟਾਈਮ ਵੇਖਣਾ ਪਵੇ ਤਾਂ ਨੂੰ।
ਠੀਕ ਆ।
ਮੈਂ ਤਾਂ ਅੱਗੇ ਕਹਿੰਦੀ ਵੀ ਪਹਿਲਾਂ ਜਨਾਨੀਆਂ ਨੂੰ ਵਿਆਹ ਆ ਜੇ ਤੇ ਕਿੱਡੀ
ਬੰਦਿਆਂ ਨੇ ਉਹ ਪਾ ਕੇ ਤੁਰ ਪੈਣੇ ਹੁੰਦੇ ਤੇ ਸਾਡੇ ਵਰਗਿਆਂ ਨੂੰ ਹੁੰਦਾ ਵਾ,
ਬੰਦੇ ਵਿਚਾਰੇ ਕਿੰਨੇ ਕਿੰਨੇ ਸਾਲ ਉਹੀ ਚਲਾਉਂਦੇ ਰਹਿੰਦੇ ਹੀ ਉਹ, ਹਨਾ?
ਸਾਡੇ ਵਰਗਿਆਂ ਨੂੰ ਹੁੰਦਾ ਵਾ ਕਿ ਅਸੀਂ ਨਵੇਂ ਤੋਂ ਨਵਾਂ ਪਾਈਏ।
ਤੇ ਸਾਡੇ ਵਰਗੇ ਨਵੇਂ ਤੋਂ ਨਵਾਂ ਪਾਈਏ, ਸਹੀ ਗੱਲ।
ਹਮ।
ਮੈਂ ਤਾਂ ਅੱਗੇ ਕਹਿਣ ਡਈ ਆ ਵੀ ਤੇਰੇ ਭਾਜੀ ਉਹ ਦੋ ਤਿੰਨ ਪੈਂਟ ਕੋਟ ਹੀ ਪਤਾ ਨੀ ਕਿੰਨੇ ਸਾਲ ਹੋ ਗਏ ਉਹੀ ਹੀ ਪਾ ਲੈਂਦੇ ਹੀ ਹਰ ਵਾਰੀ।
ਅੱਛਾ।
ਮੈਂ ਸਗੋਂ ਕਹਿੰਦੀ ਮੈਂ ਕਿ ਇਹਨਾਂ ਨੂੰ ਕਹਿਣ ਡਈ ਕਿ ਆਪਣਾ ਨਾ ਲੌਂਗ ਕੋਟ ਬਣਾਓ, ਤੇ ਕਹਿੰਦੇ ਨਾ ਮੈਂ ਨੀ ਬਣਾਉਣਾ, ਹੈ ਸਹੀ ਹੈ ਮੇਰੇ ਕੋਲ, ਮੈਂ ਕੀ ਕਰਨੇ ਇੰਨੇ ਕੱਪੜੇ ਬਣਾ ਕੇ।
ਹੂੰ ਹੂੰ ਅੱਛਾ ਅੱਛਾ,
ਤੇ ਵੇਖ ਲਾ ਵੀ ਜਨਾਨੀਆਂ ਨੀ ਉਹ ਰੱਜਦੀਆਂ।
ਚਲੋ ਕਰਵਾਵਾਂ?
ਹਾਂ, ਕਰਵਾ ਦੀ ਮਾੜੇ, ਸਿੱਧਾ ਕਰਵਾ ਦੀ। ਮੰਮੀ, ਮੰਮੀ, ਮੇਰੀ ਗੱਲ ਸੁਣੋ ਵੀ ਸੂਟ ਤੇ ਵੇਖ ਲਏ ਆ, ਸੂਟ ਤੇ ਹੈਗੇ ਆ ਸਾਡੇ ਕੋਲ, ਤੇ ਸੂਟ ਸਾਨੂੰ ਇੱਕ ਹੀ ਬਹੁਤ ਆ।
ਹਾਂ। ਅੱਛਾ। ਹੂੰ। ਅੱਛਾ। ਠੀਕ ਹੈ।
ਮੈਨੂੰ ਇੱਕ ਹੀ ਬੜਾ ਵਾ, ਤੇ ਰਮਨ ਕਹਿੰਦੀ ਕਿ ਮੇਰੇ ਕੋਲ ਵੀ ਹੈਗੇ ਆ, ਤੇ ਜੇ ਲੋੜ ਪਊਗੀ ਤੇ ਇੱਕ ਬਣਾ ਲਾਂਗੀ, ਨਹੀਂ ਤੇ ਬਹੁਤ ਆ ਸੂਟ ਹਨਾ।
ਹੂੰ। ਹੂੰ ਹੂੰ।
ਤੇ ਏਦਾਂ ਕਰੋ ਵੀ ਹੁਣ ਸੂਟਾਂ ਦਾ ਤੇ ਸਰ ਜੂਗਾ, ਤੇ ਤੁਸੀਂ ਹੁਣ ਮੇਰਾ ਸੋਨਾ ਆ ਤੁਸੀਂ ਲਿਆ ਸੀਗਾ ਰਮਨ ਨੂੰ ਪਾਉਣ ਲਈ, ਤੇ ਉਹ ਮੈਨੂੰ ਹੁਣ ਦੇ ਦਿਓ ਤੁਸੀਂ, ਫਿਰ ਮੈਂ ਉਹ ਚਾਹੀਦਾ ਆ ਮੈਨੂੰ, ਫਿਰ ਮੈਂ ਵਿਆਹ ਤੇ ਜਾਣਾ ਹੁਣ ਮੈਂ।
ਹੂੰ। ਸੋਨਾ ਤਾਂ ਕੁੜੀਆਂ ਅੱਜ ਕੱਲ ਪਾਉਂਦੀਆਂ ਨਹੀਂ, ਆਰਟੀਫਿਸ਼ਲ ਹੀ ਪਾਉਂਦੀਆਂ ਵਿਆਹ ਤੇ, ਹਨਾ। ਤੇ ਬਾਕੀ ਤੂੰ ਸਿਆਣੀ ਹੈ, ਰਮਨ ਨੂੰ ਹਜੇ ਸਾਲ ਹੋਇਆ ਵਿਆਹ ਹੋਏ ਨੂੰ, ਹਨਾ। ਹੁਣ ਉਹਨੂੰ ਮੈਂ ਸੋਨਾ ਪਾਇਆ, ਉਹ ਕਿਹੜਾ ਵੀ ਸੋਨਾ ਪਾ ਕੇ ਘਰ ਬੈਠੀ ਆ, ਪਰ ਚੱਲ ਉਹਦੇ ਕੋਲ ਹੈਗਾ ਆ, ਤੇ ਇਹਦਾ ਮਤਲਬ ਇਹ ਤੇ ਨਹੀਂ ਵੀ ਉਹ ਕਿਤੇ ਸੋਨਾ ਲੈ ਚੱਲੀ ਆ ਤੇਰਾ। ਤੈਨੂੰ ਵਹਿਮ ਪੈ ਗਿਆ ਕੋਈ ਸੋਨੇ ਦਾ?
ਮੰਮੀ ਵਹਿਮ ਨਹੀਂ ਪੈ ਗਿਆ, ਤੇ ਜਾਂ ਫਿਰ ਮੈਨੂੰ ਹੁਣ ਮੈਂ ਵਿਆਹ ਤੇ ਪਾਉਣਾ ਵਾ, ਤੇ ਮੈਂ ਹੁਣ ਕੀ ਕਰੂੰਗੀ ਉੱਥੇ?
ਹਾਂ।
ਮੈਂ ਬੰਦਾ ਪੇਕਿਆਂ ਦਾ ਵਿਆਹ ਤੁਹਾਨੂੰ ਪਤਾ ਹੁਣ ਅਗਲਿਆਂ ਨੇ ਵੀ ਕਹਿਣਾ ਕਿ ਅੱਗੇ ਤੇ ਇੰਨਾ ਨਾ ਸੋਨਾ ਪਾਉਂਦੀ ਆ, ਤੇ ਫਿਰ ਐਰਕੀ ਮੈਂ ਕਿੱਦਾਂ ਪਾ ਜਾਊਂਗੀ ਵੀ।
ਸੋਨਾ ਪੁੱਤ ਤੇਰਾ ਸੋਨਾ ਕਿਤੇ ਨਹੀਂ ਜਾਂਦਾ, ਉਹਦੇ ਕੋਲ ਆ, ਪਰ ਹੁਣ ਸਾਜੇ ਟਾਈਮ ਥੋੜਾ ਹੋਇਆ ਵਿਆਹ ਹੋਏ ਨੂੰ, ਮੈਂ ਉਹਦੇ ਕੋਲ ਲੈਂਦੀ ਚੰਗੀ ਨਹੀਂ ਲੱਗਦੀ ਅਜੇ। ਉਹ ਆਖੂਗੀ ਵੀ ਕੱਲ ਮੈਨੂੰ ਪਾਇਆ ਤਾਂ ਅੱਜ ਮੇਰੇ ਕੋਲ ਲਵਾਉਣ ਆ ਗਈ, ਹਨਾ।
ਮੰਮੀ ਉਹ ਤੁਹਾਡੀ ਮੰਮੀ ਉਹ ਤਲਵਾਉਣੀ ਤੇ ਫਿਰ ਹੁਣ ਮੈਂ ਕਿੱਦਾਂ, ਮੈਂ ਕੀ ਕਰਾਂ ਫਿਰ? ਹੁਣ ਤੁਹਾਨੂੰ ਪਤਾ ਮੈਂ ਕਿੱਦਾਂ ਜਾਊਂਗੀ ਵਿਆਹ ਏਦਾਂ।
ਤੂੰ ਸਿਆਣੀ ਏ, ਸਮਝ ਸਕਦੀ ਏ ਨਾ ਮੇਰੀ ਵੀ ਮਜਬੂਰੀ, ਤੇ ਮੈਂ ਹੁਣ ਏਡੀ ਛੇਤੀ ਉਹਦੇ ਕੋਲ ਮੰਗਦੀ ਨਹੀਂ ਚੰਗੀ ਲੱਗਦੀ। ਬਾਕੀ ਤੇਰਾ ਤੈਨੂੰ ਮਿਲਣਾ ਹੀ ਆ, ਅੱਧਾ ਉਹਨੂੰ ਮਿਲ ਜੂਗਾ, ਅੱਧਾ ਤੈਨੂੰ ਮਿਲ ਜੂਗਾ, ਕਿਤੇ ਨਹੀਂ ਜਾਂਦਾ ਤੇਰਾ ਸੋਨਾ।
ਉਹ ਮੰਮੀ ਤੁਸੀਂ ਮੈਨੂੰ ਉਦੋਂ ਕਿਹਾ ਸੀਗਾ ਕਿ ਅਹ ਤੁਸੀਂ ਉਦੋਂ ਕਿਹਾ ਸੀ ਕਿ ਟਾਈਮ ਸਾਰ ਦੇ ਹਨਾ, ਤੇ ਟਾਈਮ ਸਾਰ ਦੇ ਤੇ ਚੱਲ ਬਾਕੀ ਫਿਰ ਤੈਨੂੰ ਬਾਅਦ ਚ ਦੇ ਦੂੰਗੀ, ਤੇ ਹੁਣ ਤੁਸੀਂ ਬਿਲਕੁਲ ਹੀ ਫਿਰ ਆਹ ਨਾ ਨਾ ਗੱਲ ਕਰੋ ਹੁਣ।
ਆਹੋ ਚੱਲ ਤੂੰ ਵਧੀਆ ਕੀਤਾ ਤੂੰ ਵੱਡੀ ਹੁਣ ਫਰਜ਼ ਨਿਭਾਇਆ ਹਨਾ, ਆਪਣੇ ਘਰ ਦੇ ਹਾਲਾਤ ਨੂੰ ਵੇਖ ਕੇ ਸਮਝਿਆ ਵੀ ਨਹੀਂ ਇਸ ਤਰੀਕੇ ਨਾਲ ਆਪਾਂ ਕੰਮ ਕਰ ਲਈਏ, ਠੀਕ ਆ ਚੱਲ, ਤੇ ਧੰਨਵਾਦ ਆ ਤੇਰਾ ਹੈ ਨਾ, ਤੂੰ ਟਾਈਮ ਸਾਰ ਲਿਆ। ਪਰ ਹੁਣ ਰੁਕ ਜਾ ਥੋੜਾ ਚਿਰ, ਮੈਂ ਆਪ ਹੀ ਉਹਦੇ ਕੋਲ ਲੈ ਕੇ ਤੈਨੂੰ ਦੇ ਦੂੰਗੀ। ਤੇ ਤੂੰ ਹੁਣ ਆਰਟੀਫਿਸ਼ਲ ਪਾ ਕੇ ਨਾ ਤੇ ਵਿਆਹ ਵੇਖ ਲੈ। ਵੈਸੇ ਵੀ ਕੁੜੀਆਂ ਤੂੰ ਹੀ ਅੱਗੇ ਕਿਹੜੀਆਂ ਸੋਨਾ ਪਾ ਕੇ ਜਾਂਦੀਆਂ ਜੇ ਵਿਆਹ।
ਮੰਮੀ ਤੁਹਾਨੂੰ ਪਤਾ ਹੀ ਆ ਮੈਂ ਤੇ ਸ਼ੁਰੂ ਤੋਂ ਹੀ ਜਦੋਂ ਦਾ ਮੇਰਾ ਵਿਆਹ ਹੋਇਆ ਮੈਂ ਪਾ ਕੇ ਜਾਂਦੀ ਰਹੀ। ਮੈਂ ਤੇ ਜਿਹੜੀ ਮੋਟੀਆਂ ਚੂੜੀਆਂ, ਚੱਲ ਚੂੜੀਆਂ ਹੀ ਲੈ ਦਿਓ ਮੈਨੂੰ, ਬਾਕੀ ਤੇ ਚੱਲ ਨਹੀਂ ਤੇ ਬਾਕੀ ਬਾਅਦ ਚ ਦੇ ਦਿਓ, ਚੂੜੀਆਂ ਲੈ ਦਿਓ ਮੇਰੀਆਂ ਉਹਦੀਆਂ ਵਾ। ਤੁਹਾਨੂੰ ਪਤਾ ਮੈਂ ਕਦੀ ਬਾਹਾਂ ਖਾਲੀ ਪਾ ਗਈ ਨਹੀਂ ਅੱਜ ਤੱਕ, ਤੁਹਾਨੂੰ ਪਤਾ ਹੀ ਹੈ। ਤੇ ਫਿਰ ਲੋਕਾਂ ਨੇ ਇਹੋ ਹੀ ਕਹਿਣਾ ਕਿ ਪਹਿਲਾਂ ਤਾਂ ਇੰਨਾ ਨਾ ਪਾ ਕੇ ਆਉਂਦੀ ਸੀ ਤੇ ਹੁਣ ਕੀ ਹੋ ਗਿਆ ਇਹਨੂੰ, ਹੁਣ ਬਿਲਕੁਲ ਹੀ ਲੋਕਾਂ ਨੇ ਕਹਿਣਾ ਵਿਆਹ ਕਰਤਾ ਵਾ ਤੇ ਘਰੇ ਏਦਾਂ ਮਾਰੀ ਗਏ ਆ।
ਚੂੜੀਆਂ ਕਿਹੜੀਆਂ ਆਰਟੀਫਿਸ਼ਲ ਮਿਲਦੀਆਂ ਨੇ, ਕਿੱਡੀ ਕਿੱਡੀਆਂ ਸੋਹਣੀਆਂ, ਸੋਨੇ ਨੂੰ ਪਰੇ ਕਰਦੀਆਂ ਉਹ ਚੂੜੀਆਂ।
ਤੇ ਮੰਮੀ ਉਹ ਫਿਰ ਕੀ ਆ ਤੁਹਾਡੀ ਉਹ ਵੀ ਤੇ ਨੂੰਹ ਹੀ ਆ, ਤੁਸੀਂ ਕਹਿ ਹੀ ਸਕਦੇ ਮੇਰੇ ਵਾਂਗੂ ਉਹ ਵੀ ਤੇ।
ਨੋ ਮੇਰੇ ਲਈ ਤੂੰ ਵੀ ਉਹੋ ਜਿਹੀ ਆ, ਉਹ ਤੇਰੇ ਤੋਂ ਵੱਧ, ਤੂੰ ਉਹਦੇ ਤੋਂ ਵੱਧ, ਹਨਾ, ਦੋਵੇਂ ਬਰਾਬਰ ਜੇ। ਪਰ ਮੈਂ ਥੋੜਾ ਜਿਹਾ ਇਹ ਸੋਚਦੀ ਆ ਵੀ ਰੁਕ ਜਾ ਥੋੜਾ ਚਿਰ, ਅਜੇ ਟਾਈਮ ਥੋੜਾ ਹੋਇਆ, ਮੈਂ ਲਵਾਉਂਦੀ ਚੰਗੀ ਨਹੀਂ ਲੱਗਦੀ। ਕੱਲ ਨੂੰ ਹੁਣ ਆ ਕੋਈ ਤਿਉਹਾਰ ਆਉਂਦਾ, ਉਹ ਆਪਣੇ ਪੇਕੇ ਜਾਊਗੀ, ਜੇ ਨਾ ਪਾ ਕੇ ਜਾਊਗੀ ਤੇ ਅਗਲਿਆਂ ਕਹਿਣਾ ਲੈ ਪਾਇਆ ਕਿਹੜੇ ਵੇਲੇ ਤੇ ਲਾਇਆ ਕਿਹੜੇ ਵੇਲੇ।
ਮੰਮੀ, ਮੈਂ ਤੁਹਾਨੂੰ ਲਾਉਣ ਲਈ ਥੋੜਾ ਕਹਿੰਦੀ ਆ, ਮੈਨੂੰ ਤੁਸੀਂ ਉਦੋਂ ਇੰਨੀ ਗੱਲ ਕਹੀ ਸੀ ਕਿ ਟਾਈਮ ਸਾਰ ਦੇ ਹਨਾ, ਤੇ ਚੱਲ ਹੁਣ ਸਾਡਾ ਵਿਆਹ ਦਾ ਟਾਈਮ ਕੱਢ ਦੇ, ਤੇ ਉਹ ਮੈਂ ਕੱਢ ਦਿੱਤਾ।
ਹੂੰ।
ਤੇ ਹੁਣ ਤੁਸੀਂ ਫਿਰ ਮੈਂ ਫਿਰ ਤੁਹਾਨੂੰ ਪਤਾ ਸਾਲ ਡੇਢ ਸਾਲ ਤੇ ਹੋ ਚੱਲਿਆ ਵਾ, ਤੇ ਹੁਣ ਤੁਸੀਂ ਅਜੇ ਦੇ- ਫੜਾਉਣ ਦਾ ਨਾਂ ਹੀ ਨਹੀਂ ਲੈਂਦੇ ਮੈਨੂੰ।
ਚੱਲ ਆਹ ਟਾਈਮ ਸਾਰ ਲਾ ਤੇ ਮੈਂ ਅਗਲਾ ਕੋਈ ਪ੍ਰੋਗਰਾਮ ਆਉਣ ਤੋਂ ਪਹਿਲਾਂ ਪਹਿਲਾਂ ਨਾ ਤੇਰਾ ਕਰ ਦੂੰਗੀ। ਹੁਣ ਆਹ ਟਾਈਮ ਸਾਰ ਲਾ।
ਹੁਣ ਫਿਰ ਮੈਂ ਕੀ ਪਾ ਕੇ ਜਾਵਾਂ?
ਹੁਣ ਤੂੰ ਆਰਟੀਫਿਸ਼ਲ ਲੈ ਆ, ਬੜੇ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲ ਜਾਂਦੀਆਂ ਆਰਟੀਫਿਸ਼ਲ। ਵੈਸੇ ਵੀ ਜਿਹੋ ਜਿਹਾ ਮਾਹੌਲ ਆ ਹਨਾ, ਸੋਨਾ ਤਾਂ ਪਾ ਕੇ ਨਹੀਂ ਜਾਣਾ ਚਾਹੀਦਾ। ਸੋਨੇ ਦਾ ਕੀ ਕਰਨਾ ਲਾਲ।
ਮੰਮੀ, ਉਹ ਨੀ ਗੱਲ, ਪਰ ਤੁਸੀਂ ਮੈਨੂੰ ਅੱਧੀ ਜ਼ਬਾਨ ਨਾਲ ਕਿਹਾ ਤੇ ਮੈਂ ਤੁਹਾਨੂੰ ਕੱਢ ਕੇ ਦੇਤਾ ਹਨਾ।
ਤੇ ਮੈਂ ਮੁੱਕਰਦੀ ਤੇ ਨਹੀਂ ਗੀ, ਮੈਂ ਥੋੜੀ ਮੁੱਕਰਨ ਡਈ ਆ ਤੇਰੇ ਕੋਲੋਂ ਵੀ ਮੈਂ ਤੈਨੂੰ ਦੇਣਾ ਨਹੀਂ। ਮੈਂ ਤੈਨੂੰ ਆਪਣੀ ਮਜਬੂਰੀ ਦੱਸੀ ਆ ਕਿ ਏਡੀ ਛੇਤੀ ਲਵਾਉਂਦੇ ਚੰਗੇ ਨਹੀਂ ਲੱਗੀਦਾ ਹਨਾ। ਕਿਤੇ ਨਹੀਂ ਜਾਂਦਾ, ਤੇਰੇ ਕੋਲ ਪਿਆ ਉਹਦੇ ਕੋਲ ਪਿਆ ਇੱਕੋ ਗੱਲ ਹੀ ਆ। ਮੈਂ ਲੈ ਦੂੰਗੀ ਤੈਨੂੰ।
ਚਲੋ ਵੇਖ ਲਓ ਫਿਰ ਤੁਹਾਡੀ ਮਰਜ਼ੀ, ਹੁਣ ਮੈਂ ਕੀ ਕਹਿ ਸਕਦੀ ਤੁਹਾਨੂੰ ਹੁਣ।
ਚੱਲ ਆਹ ਟਾਈਮ ਸਾਰ, ਫਿਰ ਗਾਂਹ ਵੇਖਦੇ ਆ।
ਚਲੋ ਕੋਈ ਨੀ, ਫਿਰ ਮੈਂ ਵੇਖਦੀ ਹਾਂ, ਆਰਟੀਫਿਸ਼ਲ ਵਗੈਰਾ ਚੂੜੀਆਂ ਲੈ ਆਉਂਦੀ, ਫਿਰ ਉਹੀ ਕਰਨੀ, ਕਿਉਂਕਿ ਨਹੀਂ ਤੁਹਾਨੂੰ ਪਤਾ ਮੈਨੂੰ ਸਾਰਿਆਂ ਨੇ ਗੱਲਾਂ ਕਰਨੀਆਂ ਕਿ ਪਹਿਲਾਂ ਤਾਂ ਇੰਨਾ ਨਾ ਪਾ ਕੇ ਆਉਂਦੀ ਤੇ ਹੁਣ ਇੱਕਦਮ ਮੈਨੂੰ ਕੀ ਹੋ ਗਿਆ ਵਾ।
ਹਾਂ। ਆ ਲੈ ਆ, ਲੈ ਆ। ਤੂੰ ਕਹੀਂ ਵੀ ਚੂੜੀਆਂ ਪਾ ਕੇ ਨਿਕਲਣ ਦਾ ਕਿਹੜਾ ਮਾਹੌਲ ਆ, ਇੱਥੋਂ ਪਾ ਕੇ ਨਿਕਲੋ ਉੱਥੇ ਅਗਲੇ ਲਵਾ ਲੈਂਦੇ ਆ, ਤਾਂ ਨਹੀਂ ਮੈਂ ਪਾਉਂਦੀ।
ਪਰ ਮੰਮੀ, ਵਿਆਹ ਸ਼ਾਦੀਆਂ ਦੇ ਤਾਂ ਸਾਰੇ ਤੁਹਾਨੂੰ ਪਤਾ ਮੇਰੇ ਭੈਣ ਭਰਾਵਾਂ ਨੇ ਪਾਇਆ ਹੋਣਾ ਵਾ, ਫਿਰ ਮੈਨੂੰ ਏਦਾਂ ਹੋਰ ਤਰ੍ਹਾਂ ਲੱਗਣਾ ਵਾ। ਚਲੋ ਵੇਖ ਲੈਂਦੀ ਕੀ ਕਰਨਾ ਫਿਰ ਹੋਰ। ਅੰਦਰ ਕੀ ਕਰਾਂ ਵੀ ਹੁਣ, ਆਹ ਗੱਲ ਸਹੀ ਥੋੜਾ ਮੰਮੀ ਲਈ। ਉਦੋਂ ਮੈਨੂੰ ਇਹਨੇ ਮਿੰਟ ਚ ਦੀ ਕਿਹਾ ਕਿ ਮੈਨੂੰ ਦੇ ਦਿਓ ਤੇ ਮੈਂ ਉਸੇ ਵੇਲੇ ਸਾਰਾ ਸੋਨਾ ਦੇ ਦਿੱਤਾ ਹਨਾ। ਮੈਂ ਮਿੰਟ ਨਹੀਂ ਲਾਇਆ ਸਾਰਾ ਸੋਨਾ ਦੇਣ ਲੱਗਿਆ, ਤੇ ਹੁਣ ਇਹ ਕਹਿਣ ਡੇ ਆ ਕਿ ਆਰਟੀਫਿਸ਼ਲ ਪਾ ਜਾ, ਆਹ ਕਰ ਜਾ, ਉਹ ਕਰ ਜਾ, ਤੇ ਹੁਣ ਮੈਂ ਕੀ ਕਰਾਂ ਵੀ। ਮੈਂ ਜੇ ਹਿਸਾਬ ਨਾਲ ਲੱਗਣ ਡਿਆ, ਮੈਨੂੰ ਨਹੀਂ ਲੱਗਦਾ ਇਹ ਦੇਣਗੇ ਸੋਨਾ ਮੇਰਾ ਹੁਣ। ਪਰ ਏਦਾਂ ਨਹੀਂ ਨਾ ਕਰਨਾ ਚਾਹੀਦਾ, ਬੰਦੇ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੈਂ ਇਹਨਾਂ ਦਾ ਟਾਈਮ ਪਾਸ ਕੀਤਾ ਸੀ ਤੇ ਹੁਣ ਨਵੀਂ ਵਿਆਹੀ, ਫਿਰ ਕੀ ਹੋ ਗਿਆ ਨਵੀਂ ਵਿਆਹੀ ਆ, ਤੇ ਉਹਨੂੰ ਕਹਿ ਤਾਂ ਸਕਦੇ ਹੀ ਆ ਨਾ ਵੀ ਰਮਨ ਤੂੰ ਘੜੀ ਵਿਆਹ ਵੇਖਣਾ ਵਾ ਤੇ ਦੇ ਦੇ ਉਹਨੂੰ, ਫੇਰ ਚੱਲ ਮੇਰੇ ਕੋਲ ਆ ਕੇ ਲੈ ਲੈਣ। ਇਹ ਥੋੜਾ ਗੱਲ ਆ ਹੁਣ ਲੈਣਾ ਹੀ ਨਹੀਂ ਆ। ਪਰ ਇਹ ਹੁਣ ਉਹ ਯਾਦ ਹੁੰਦਾ ਵੀ ਨਵੀਂ ਵਿਆਹੀ ਆ ਤੇ ਥੋੜਾ ਕੱਲ ਵਿਆਹੀ ਹੋਈ ਤੇ ਫਿਰ ਆਪਾਂ ਅੱਜ ਲਾਉਣ ਦੇ, ਫਿਰ ਤੇ ਗੱਲ ਬਣਦੀ ਵੀ ਇਹ ਨਵੀਂ ਵਿਆਹੀ ਆਈ ਆ ਹਨਾ। ਹੁਣ ਤਾਂ ਕਿੰਨਾ ਸਾਲ ਤੇ ਉਹ ਡੇਢ ਸਾਲ ਵਿਆਹ ਨੂੰ ਹੋ ਗਿਆ ਵਾ, ਆਹ ਗੱਲ ਥੋੜਾ ਬਣਦੀ ਆ। ਪਰ ਏਦਾਂ ਨੀ ਨਾ ਚਾਹੀਦਾ, ਜੇ ਹੁਣ ਵੱਡੀ ਨੂੰਹ ਸਾਰ ਦਿੰਦੀ ਆ ਤੇ ਮੁੜ ਕੇ ਛੋਟੀ ਅਮ, ਪੱਲਾ ਹੀ ਨਹੀਂ ਫੜਾਉਂਦੇ ਆ। ਪਰ ਰਮਨ ਦਾ ਕੀ ਕਸੂਰ ਹੈ? ਰਮਨ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ ਵਿਚਾਰੀ ਨੂੰ ਵੀ ਸੋਨਾ ਮੇਰਾ ਪਾਇਆ ਵਾ ਉਹਨਾਂ ਨੂੰ। ਮੈਂ ਤਾਂ ਕੁਛ ਵੀ ਨਹੀਂ ਰੱਖਿਆ, ਜਿਹੜਾ ਜੋ ਮੇਰੇ ਪੇਕਿਆਂ ਦਾ ਮੈਂ ਉਹ ਵੀ ਦੇ ਦਿੱਤਾ, ਤੇ ਹੁਣ ਕੀ ਕਰਨਾ। ਚਲੋ ਹੁਣ ਜੇ ਬਹੁਤੀ ਗੱਲ ਕੀਤੀ ਲੜਾਈ ਪੈ ਜਾਣੀ ਘਰ ਵਿੱਚ, ਤੇ ਹੁਣ ਕੀ ਕਰਨਾ। ਕਵਲ ਨਾਲ ਗੱਲ ਕਰਕੇ ਵੇਖਾਂ ਇੱਕ ਵਾਰੀ ਕੀ ਕਹਿੰਦੇ ਆ। ਸ਼ਾਇਦ ਮੰਮੀ ਨੂੰ ਕਹਿਣ, ਮੰਮੀ ਦੇ ਹੀ ਦੇਵੇ ਭਾਵੇਂ ਹਨਾ। ਕੋਈ ਨਹੀਂ ਆ। ਕਵਲ, ਕਵਲ, ਬੋਲਦੇ ਨਹੀਂ ਆ।
ਹਾਂਜੀ।
ਕੀ ਵੇਖਣ ਡਏ ਆ? ਜੇ ਬੀਜਣ ਵਾਲਾ ਹੋਇਆ ਕਿ ਨਹੀਂ?
ਓਏ ਆ ਮੈਂ ਥਾਂ ਬੀਜੀ ਏ, ਵਿਹਲਾ ਪਿਆ ਆ।
ਆਹੋ, ਪਾਲਕ ਧਨੀਆ ਲਾਓ, ਮੁੜ ਕੇ ਬਹੁਤਾ ਲੇਟ ਹੋ ਜਾਣਾ ਵਾ ਇਹਦੇ ਵਿੱਚ ਕੰਮ।
ਕਿਹਾ ਸੀ ਮੈਂ ਕੱਲ ਉਹ ਮੁੰਡੇ ਨੂੰ ਮੈਂ ਕਿਹਾ ਸੀ, ਮੈਂ ਆਣ ਕੇ ਗੋੜ ਗਾੜ ਜਾ।
ਪੱਤਰ ਤੇ ਆ ਗਿਆ ਵਾ ਥਾਂ ਹਨਾ।
ਆਹੋ, ਮੈਂ ਪਾਲਕ ਧਨੀਆ ਹੋ ਜਾਏਗਾ ਘਰ ਦਾ ਚੱਲ।
ਉਹ ਤੇ ਗੱਲ, ਪਰ ਧੁੱਪ ਤੇ ਅਜੇ ਵੀ ਅੱਖਾਂ ਨੂੰ ਪੈਣ ਡਈ ਹੈ, ਕਿੱਦਾਂ ਸੂਰਜ ਇੱਧਰ ਨੂੰ ਹੋ ਜਾਏ, ਮੇਰੇ ਤੇ ਬੜੀ ਅੱਖਾਂ ਨੂੰ ਪੈਣ ਡਈ।
ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ ਹਾਂ।
ਪਤਾ ਹੁਣ ਵੇਖੋ ਤੁਸੀਂ ਵੀ ਉਹ ਜਦੋਂ ਛੋਟੇ ਦਾ ਵਿਆਹ ਸੀਗਾ ਤੇ ਸਾਰਾ ਸੋਨਾ ਲੈ ਕੇ ਮੰਮੀ ਨੇ, ਮੈਂ ਮੰਮੀ ਉਦੋਂ ਆਂਦੀ ਵੀ ਟਾਈਮ ਸਾਰ ਦੇ, ਵੀ ਹੁਣ ਸਾਡਾ ਜ਼ੋਰ ਨਹੀਂ ਹੈਗਾ ਜੇ ਘਰ ਘੁਰ ਬਣਾਇਆ ਵਾ।
ਹੂੰ। ਆਹੋ, ਮੈਨੂੰ ਪਤਾ ਸਾਰੀ ਗੱਲ ਦਾ ਕਿ ਆਂਦੇ ਕਿ ਤੁਸੀਂ ਦੇ ਦਿਓ ਆਪਣੇ ਵਾਲਾ ਤੇ ਆਪਣਾ ਟਾਈਮ ਸਾਰ ਲਈਏ।
ਆਹੋ, ਤੇ ਹੁਣ ਮੈਂ ਸਾਰਾ ਹੀ ਦੇਤਾ ਹਨਾ, ਸਾਰਾ ਉਹ ਮੇਰੇ ਕੋਲ ਲੈ ਲਿਆ ਸਾਰਾ ਕੁਝ, ਮੈਂ ਕੁਝ ਵੀ ਨਹੀਂ ਰੱਖਿਆ ਜਿਹੜਾ ਮੈਨੂੰ ਪਿੰਡ ਵਾਲਿਆਂ ਨੇ ਪਾਇਆ ਸੀਗਾ, ਨੰਗ ਵਾਲਿਆਂ ਨੇ, ਮੈਂ ਉਹ ਵੀ ਦੇਤਾ ਹਨਾ।
ਹੂੰ। ਹੂੰ।
ਤੇ ਹੁਣ ਵੇਖ ਲਓ ਮੰਮੀ ਨੂੰ ਹੁਣ ਉਹ ਲਾਡੀ ਦਾ ਆਇਆ ਵਿਆਹ ਭੂਆ ਦੇ ਮੁੰਡੇ ਦਾ, ਤੇ ਮੈਂ ਅਹ, ਕਰਨਾ ਸੀਗਾ ਜਾਣਾ, ਤੇ ਮੈਂ ਕਿਹਾ ਚੱਲ ਮੰਮੀ ਵੀ ਸੋਨਾ ਦੇ ਦਿਓ ਮੈਨੂੰ, ਸੋਨਾ ਪਾ ਲੂੰਗੀ।
ਹੂੰ।
ਤੇ ਹੁਣ ਮੈਨੂੰ ਕਹਿੰਦੇ ਮੈਂ ਉਹਦੇ ਕੋਲ ਕਿੱਦਾਂ ਮੰਗਾ, ਮੈਂ ਉਹਨੂੰ ਕੀ ਕਵਾਂ ਵੀ ਏਦਾਂ ਕਵਲ ਗੱਲ ਥੋੜਾ ਬਣਦੀ ਹੁਣ ਮੈਂ।
ਨਹੀਂ ਨਹੀਂ, ਤੇ ਤੂੰ ਮੰਮੀ ਨੂੰ ਕਹਿਣਾ ਸੀ ਨਾ ਕਿ ਅਸੀਂ ਮੰਨ ਲਓ ਵੀ ਚੱਲ ਵੀ ਉਹ ਟਾਈਮ ਕੱਢ ਲਿਆ ਆ ਤੇ ਹੁਣ ਗਾੜੀ ਮੈਂ ਆਪਣੇ ਜਾਣਾ ਹੈ ਭੂਆ ਦੇ ਮ- ਮੁੰਡੇ ਦੇ ਵਿਆਹ ਤੇ ਮੈਂ ਉੱਥੇ ਮੈਨੂੰ ਚਾਹੀਦਾ ਆ ਤੇ ਮੈਂ ਹੁਣ ਉਸ ਤਰ੍ਹਾਂ ਇਸ ਤਰ੍ਹਾਂ ਹੀ ਜਾਵਾਂ।
ਉਹ ਕਹਿੰਦੇ ਆਰਟੀਫਿਸ਼ਲ ਪਾ ਜਾ ਵੀ ਏਦਾਂ ਕਰ ਜਾ, ਤੇ ਹੁਣ ਮੈਂ ਕੀ ਕਰਾਂ ਦੱਸੋ ਹਾਂ ਤੁਸੀਂ।
ਨਹੀਂ ਨਹੀਂ ਨਹੀਂ, ਆਰਟੀਫਿਸ਼ਲ ਨਹੀਂ, ਉਹਨਾਂ ਨੂੰ ਕਹਿ ਮੈਂ ਵੀ ਮੈਂ ਆਪਣਾ ਅਹ, ਕਰਦਾ ਗੱਲ ਮਾਤਾ ਨਾਲ ਕਿ ਚਲੋ ਜਦੋਂ ਟਾਈਮ ਸਰ ਗਿਆ ਆ ਤੇ ਹੁਣ ਦਓ ਤੁਸੀਂ ਕਿ।
ਤੁਹਾਨੂੰ ਪਤਾ ਹੀ ਹੈ ਨਾ ਕਿ ਹੁਣ ਮੰਨ ਲਓ ਅਗਲਿਆਂ ਨੇ ਤੇ ਇਹੋ ਹੀ ਕਹਿਣਾ ਕਿ ਪਹਿਲਾਂ ਤਾਂ ਬੜਾ ਸੋਨਾ ਪਾ ਪਾ ਕੇ ਆਉਂਦੀ ਸੀ ਹਨਾ।
ਉਹ ਨਾਲੇ ਪਤਾ ਕੀ ਗੱਲ ਕੀ ਕੱਲ ਨੂੰ ਉੱਥੇ ਮ- ਅੱਗੇ ਸਾਰੇ ਭੈਣ ਭਰਾਵਾਂ ਨੇ ਵੇਖਿਆ ਆ ਤੇ ਫਿਰ ਉਹਨਾਂ ਨੇ ਆਖਣਾ ਕਿ ਇਹ ਖਰੇ ਇਸ ਤਰ੍ਹਾਂ ਕਿਤੇ ਚੋਰੀ ਚੁੱਕ ਕੇ ਪਾ ਕੇ ਆਉਂਦੀ ਸੀ ਅੱਗੇ।
ਹੂੰ। ਤੇ ਹੁਣ ਉਹ ਗੱਲਾਂ ਵੇਖੋ ਕਿ ਮੈਂ ਹੁਣ ਤੁਹਾਨੂੰ ਪਤਾ ਅੱਗੇ ਬੋਲਦੀ ਨਹੀਂ ਕਦੀ ਵੀ, ਮੈਂ ਨਾ ਬੋਲ ਸਕਦੀ ਹੁਣ ਅੱਗੇ ਅੱਗੇ ਪਤਾ ਕੀ ਕਹੀ ਜਾਂਦੇ ਆ, ਲੈ ਹੁਣ ਸਮਾਂ ਹੀ ਨਹੀਂ ਹੈਗਾ ਸੋਨਾ ਪਾਉਣ ਦਾ, ਹੁਣ ਕੋਈ ਸਮਾਂ ਕੌਣ ਜਾਂਦਾ ਸੋਨਾ ਪਾ ਕੇ ਅੱਜ ਕੱਲ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿ ਕੇ ਅਸੀਂ ਸ- ਸੋਨਾ ਪਾ ਕੇ ਕਿਹੜਾ ਕਿ ਇੱਥੋਂ ਰੋ- ਰੋਜ਼ ਜਾਣਾ ਆ, ਮੈਂ ਤਾਂ ਬਸ ਘੜੀ ਦੀ ਘੜੀ ਜਿੱਦਣ ਵਿਆਹ ਉਦਣ ਪਾਉਣਾ ਆ, ਉਦਣ ਤੇ ਦਓ ਸਾਨੂੰ।
ਆ ਪਰ ਕੋਲ ਏਦਾਂ ਵਿਸ਼ਵਾਸ ਜਿਹਾ ਉੱਠ ਜਾਂਦਾ ਨਾ ਬੰਦੇ ਦਾ ਹਨਾ।
ਨਹੀਂ ਨਹੀਂ, ਏਦਾਂ ਇਹ ਥੋੜੀ ਗੱਲ ਗਾਂਹ।
ਹੁਣ ਤੁਸੀਂ ਮੈਨੂੰ ਉਦੋਂ ਕਿਹਾ ਸੀਗਾ ਕਿ ਰਾਜ ਦੇ ਦੇ ਕੋਈ ਨਹੀਂ ਹਨਾ, ਟਾਈਮ ਸਾਰ ਲਈਏ।
ਅੱਜ ਕੋਈ ਨਹੀਂ, ਮੈਂ ਵੀ ਮਾਤਾ ਨਾਲ ਗੱਲ ਕਰਦਾ ਆ।
ਆ ਵੀ ਹੁਣ ਟਾਈਮ
ਇਹ ਥੋੜੀ ਗੱਲ ਬਣਦੀ ਹੈ ਕਿ ਚੱਲ ਵੀ ਹੁਣ ਨਾਲੇ ਤੇ ਚੱਲ ਵਿਆਹ ਆ ਤੇ ਉੱਥੇ ਮੈਂ ਪੈ ਜਾਊਗਾ।
ਹੁਣ ਤੁਸੀਂ ਨਾ ਏਦਾਂ ਇੱਕਦਮ ਨਾ ਗੱਲ ਕਰਿਓ ਫਿਰ ਲੜਾਈ ਹੋ ਜਾਊਗੀ ਹਨਾ।
ਨਹੀਂ ਨਹੀਂ, ਲੜਨਾ ਕਿਹੜੀ ਗੱਲੋਂ, ਇਹ ਵਿਹਾਰੀ ਗੱਲ ਆ ਬਣਦੀ।
ਆ ਫਿਰ ਉਹਨਾਂ ਕਹਿਣਾ ਕਿ ਮੇਰੇ ਘਰੇ ਮੇਰੀ ਸ਼ਿਕਾਇਤ ਲਾਤੀ ਹਨਾ।
ਨਹੀਂ ਨਹੀਂ, ਸ਼ਿਕਾਇਤ ਵਾਲੀ ਕਿਹੜੀ ਗੱਲ ਹੈ, ਇਹ ਤੇ ਵਿਹਾਰੀ ਗੱਲ ਆ ਤੇ ਅੱਗੇ ਵੀ ਪਾ ਕੇ ਜਾਈਦਾ ਆ, ਜਾਂਦੇ ਆ ਉੱਥੇ ਤੇ।
ਪਰ ਤੁਹਾਨੂੰ ਪਤਾ ਹੀ ਆ ਨਾ ਮੈਂ ਤਾਂ ਇੱਕ ਇੱਕ ਵਾਰੀ ਸੀ ਨਹੀਂ ਕੀਤੀ ਉਦੋਂ ਦੇਣ ਲੱਗਿਆ ਹਨਾ, ਕਿ ਮੈਨੂੰ ਅੱਧੀ ਜ਼ਬਾਨ ਨਾਲ ਕਿਹਾ ਸਾਰਿਆਂ ਨੇ ਤੇ ਮੈਂ ਉਸੇ ਵੇਲੇ ਮੈਂ ਤੇ ਇੱਕ ਚੀਜ਼ ਵੀ ਨਹੀਂ ਰੱਖੀ, ਸਿਰਫ ਆਹ ਵਾਲੀਆਂ ਹੀ ਮੈਂ ਨਿੱਕੇ ਨਿੱਕੀਆਂ ਰੱਖੀਆਂ ਜਾਂ ਕੰਨਾਂ ਦੇ ਇੱਕ ਏਅਰਿੰਗ ਮੇਰੇ ਕੋਲ ਆ ਬਾਕੀ।
ਆਹੋ, ਤੇ ਹੁਣ ਤੇ ਆਪਣੇ ਆਪ ਹੀ। ਇਹ ਤੇ ਸਗੋਂ ਮਾਤਾ ਨੂੰ ਹੁਣ ਆਪ ਚਾਹੀਦਾ ਸੀ ਕਿ ਇੰਨਾ ਟਾਈਮ ਹੋ ਗਿਆ ਤੇ ਮੈਂ ਆਪ ਫੜ ਕੇ ਤੇ ਆਪ ਆਪੇ ਹੀ ਦੇ ਦਾਂ ਗਾਂਹ ਵਾਸਤੇ ਵੀ ਸਗੋਂ।
ਆ ਤੇ ਹੁਣ ਤੁਹਾਨੂੰ ਪਤਾ ਹੁਣ ਡੇਢ ਸਾਲ ਹੋ ਗਿਆ ਵਿਆਹ ਨੂੰ, ਤੇ ਹੁਣ ਹੁਣ ਮੈਨੂੰ ਕਹਿੰਦੇ ਆ ਕਿ ਨਹੀਂ ਮੈਂ ਕਿੱਦਾਂ ਮੰਗੂੰਗੀ, ਮੈਂ ਕੀ ਕਰੂੰਗੀ ਹਨਾ।
ਲੈ ਕਿੱਦਾਂ ਮੰਗੂਗੀ?
ਮੈਂ ਕਿਹਾ ਜਿੱਦਾਂ ਦੀ ਨੂੰਹ ਮੈਂ ਵਾਂ ਉਦਾਂ ਦੀ ਉਹ ਵਾ ਹਨਾ, ਉਹਨੇ ਕੀ ਕਹਿਣਾ ਵਾ।
ਨਹੀਂ ਤੇ ਮੁੜ ਕੇ ਅਸੀਂ ਮੰਗ- ਮੰਗ ਲਿਆ ਤੇ ਫਿਰ ਚੰਗੇ ਲੱਗੋਗੇ।
ਹੁਣ ਪਤਾ ਕੀ ਗੱਲ ਮੈਂ ਪਤਾ ਕੀ ਕਿਹਾ ਜੇ ਉਹਨਾਂ ਮੈਨੂੰ ਹੁਣ, ਕਹਿੰਦੇ ਏਦਾਂ ਕਰੋ ਵੀ ਅੱਧਾ ਇਹ ਉਹ ਜਿਹੜਾ ਸੋਨਾ ਪਾਇਆ ਵਾ ਅੱਧਾ ਤੇਰਾ ਤੇ ਅੱਧਾ ਉਹਦਾ।
ਹੂੰ।
ਤੇ ਮੈਂ ਕਿਹਾ ਗੱਲ ਥੋੜਾ ਬਣਦੀ, ਉਦੋਂ ਵੇਲੇ ਮੇਰੇ ਕੋਲ ਪੂਰਾ ਕਰਕੇ ਲੈ ਲਿਆ ਵਾ ਹਨਾ।
ਨਹੀਂ ਨਹੀਂ ਨਹੀਂ, ਏਦਾਂ ਇਹ ਥੋੜੀ ਗੱਲ, ਇਹ ਤੇ ਫਿਰ ਜਾਣ ਕੇ ਫਿਰ ਵੀ ਵੱਡਿਆਂ ਨੂੰ ਤੇ ਆਪ ਚਾਹੀਦਾ ਕਿ ਸਗੋਂ ਇਹੋ ਜਿਹੀਆਂ ਲੜਾਈਆਂ ਮਿਟਾਉਣੀਆਂ ਚਾਹੀਦੀਆਂ ਕਿ ਲ- ਪਾਉਣੀਆਂ ਚਾਹੀਦੀਆਂ।
ਹਾਂ ਮੇਰੇ ਮਨ ਨੂੰ ਇੰਨੀ ਟੈਨਸ਼ਨ ਪਈ ਪਤਾ ਨਹੀਂ ਇਹਨਾਂ ਦੇਣਾ ਵਾ ਕਿ ਨਹੀਂ ਦੇਣਾ ਹੋਵੇ।
ਚੱਲ ਕੋਈ ਨਹੀਂ, ਟੈਨਸ਼ਨ ਨਾ ਪਾ, ਕੋਈ ਗੱਲ ਨਹੀਂ, ਕਰ ਲੈਂਦੇ ਆ ਗੱਲ, ਕੋਈ ਗੱਲ ਨਹੀਂ, ਲੜਾਈ ਨਾ ਪਰ ਪਾਇਓ ਇਸ ਗੱਲ ਤੋਂ।
ਹੂੰ। ਨਹੀਂ ਤੁਹਾਨੂੰ ਪਤਾ ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਉਹਨਾਂ ਮੈਨੂੰ ਇੰਨੀ ਗੱਲ ਕਹੀ, ਮੈਂ ਚੁੱਪ ਕਰਕੇ ਬਾਹਰ ਆ ਗਈ ਤੁਹਾਡੇ ਕੋਲ।
ਆਹ, ਨਹੀਂ ਕੋਈ ਨਹੀਂ।
ਆ ਧੁੱਪ ਹੀ ਬੜੀ ਹੈ।
ਪਿਆਰ।
ਰਮਨ
ਹਾਂਜੀ।
ਚੱਲ ਫਿਰ ਸੂਟ ਸਾਟ ਤੇ ਹੁਣ ਮਾੜੇ ਮੋਟੇ ਹੀ ਬਣਾਉਣੇ ਪੈਣੇ ਆ, ਜੇ ਬਣਾ ਲੈਨੇ ਆ ਹਨਾ।
ਉਹ ਤੇ ਚੱਲ ਬਣਾ ਲੈਨੇ ਆ।
ਹੂੰ।
ਹੂੰ, ਤੇ ਕਰ ਲਈ ਸੀ ਮੰਮੀ ਨਾਲ ਗੱਲ?
ਆਹੋ ਕੀਤੀ ਸੀ ਮੰਮੀ ਤੇ ਕਹਿੰਦੀ ਸੂਟ ਸਾਟ ਬਣਾ ਲਓ ਇੱਕ ਅੱਧਾ।
ਚਲੋ ਠੀਕ ਆ। ਤੇ ਤੁਸੀਂ ਕਿਉਂ ਇੰਨੇ ਸੈਡ ਸੈਡ ਲੱਗਣ ਡੇ ਜੇ?
ਸੈਡ ਸੈਡ ਰਮਨ ਤੈਨੂੰ ਕੀ ਦੱਸਾਂ ਵੀ ਹਨਾ, ਤੈਨੂੰ ਦੱਸ ਵੀ ਨੀ ਸਕਦੀ, ਪੰਗਾ ਇੱਕ ਥੋੜਾ ਵਾ।
ਹੂੰ।
ਗੱਲ ਇਹ ਫਿਰ ਤੇਰੇ ਨਾਲ ਗੱਲ ਕੀਤੀ ਫੇਰ ਮੰਮੀ ਨੇ ਮੈਨੂੰ ਗੁੱਸੇ ਹੋਣ ਲੱਗ ਪੈਣਾ ਵਾ।
ਹੂੰ ਹੂੰ।
ਤਾਂ ਕਰਕੇ ਇਹ ਆ ਵੀ ਸੈਡ ਕਿਹੜੀ ਗੱਲੋਂ ਹੋਣਾ ਹੀ ਆ, ਪਰ ਇਹ ਆ ਵੀ ਕਈ ਵਾਰ ਨਾ ਸੱਸਾਂ ਹੀ ਇੰਨਾ ਜ਼ਿਆਦਾ ਫਰਕ ਪਾ ਦਿੰਦੀਆਂ ਵਾ ਨਾ ਬੰਦੇ ਦਾ ਹਨਾ, ਜਾਣ ਕੇ ਫਰੈਕਸ਼ਨ ਪੈਦਾ ਕਰ ਦਿੰਦੇ ਆ ਘਰ ਵਿੱਚ ਨਾ।
ਆਹੋ ਇਹ ਤੇ ਹੈ।
ਇਹ ਆ ਵੀ ਆ ਵੀ ਕੱਟ।
ਕੋਈ ਗੱਲ ਹੋਈ ਹੈ ਜਿਹੜੀਆਂ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਦੇ ਜੇ?
ਰਮਨ ਗੱਲ ਤੇ ਨਹੀਂ ਚੱਲ ਕੋਈ ਹੋਈ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਹੈ ਆ ਤੇ ਦੱਸ ਦੋ।
<laughs> ਨਹੀਂ ਨਾਰਮਲ, ਫੇਰ ਮੰਮੀ ਨੇ ਕਹਿਣਾ ਮੇਰੀਆਂ ਚੁਗਲੀਆਂ ਕਰਨ ਡਏ ਹੋ।
ਅੱਛਾ।
ਤਾਂ ਕਰਕੇ ਨਹੀਂ ਚੱਲ ਕੋਈ ਗੱਲ ਨਹੀਂ, ਏਡੀ ਵੱਡੀ ਕੋਈ ਗੱਲ ਵੀ ਨਹੀਂ ਹੈਗੀ।
ਚੱਲ ਦੱਸ ਦਿੰਦੇ। ਹੂੰ।
ਪਰ ਕਹਿਣ ਦਾ ਮਤਲਬ ਵੀ ਮਤਲਬ ਜਿੱਦਾਂ ਮੰਮੀ ਨੂੰ ਬਰਾਬਰ ਹੀ ਰੱਖਣਾ ਚਾਹੀਦਾ ਨਾ ਸਾਰਾ ਕੁਝ ਹਨਾ।
ਇਹ ਤੇ ਹੈ।
ਜਦੋਂ ਦੂਜੀ ਨੂੰਹ ਆ ਜਾਂਦੀ ਆ।
ਵਿਤਕਰਾ ਕਰਤਾ ਕੋਈ? ਗੱਲ ਤਾਂ ਫੇਰ ਉੱਥੇ ਹੀ ਆ ਜਾਂਦੀ ਹੈ।
ਆਹੋ ਇਹ ਗੱਲ ਹੁਣ ਕਿ ਤੇਰੇ ਨਾਲ ਜ਼ਿਆਦਾ ਪਿਆਰ ਕਰਨ ਡੇ, ਮੇਰੇ ਨਾਲ ਨਹੀਂ ਕਰਨ ਡੇ ਹਨਾ।
ਹੂੰ, ਨਹੀਂ ਏਦਾਂ ਦੀ ਤਾਂ ਮੈਨੂੰ ਤਾਂ ਨਹੀਂ ਕੋਈ ਗੱਲ ਲੱਗਦੀ। ਜੇ ਹੈਗੀ ਹੈ ਤਾਂ ਮੈਨੂੰ ਦੱਸ ਦਿਓ, ਮੈਂ ਆਪੇ ਮੰਮੀ ਨਾਲ ਗੱਲ ਕਰ ਲੈਣੀ ਆ।
ਨਹੀਂ ਨਹੀਂ ਜੇ ਪਿਆਰ ਤੇ ਨਹੀਂ, ਪਿਆਰ ਤੇ ਵਾਧੂ ਕਰਦੇ ਆ ਮੈਂ ਆਖਾਂ, ਉਹ ਨਹੀਂ ਕੋਈ ਚੱਕਰ ਹੈਗਾ।
ਹੂੰ ਹੂੰ।
ਚੱਲ ਕੋਈ ਗੱਲ ਨਹੀਂ, ਰਹਿਣ ਦੇ ਤੂੰ ਹੁਣ, ਤੂੰ ਹੁਣ ਜ਼ਿਆਦਾ ਨਾ ਮੈਨੂੰ ਬਕਾਉਣ ਦੀ ਕੋਸ਼ਿਸ਼ ਕਰ। ਕੋਈ ਨਹੀਂ ਆਪੇ ਏਦਾਂ ਹੀ ਹੋ ਜਾਣਾ ਵਾ, ਕਰਦੀ ਆ ਫਿਰ ਗੱਲ।
ਚੱਲ ਨਹੀਂ ਦੱਸਣਾ ਤਾਂ ਪਤਾ ਤਾਂ ਲੱਗ ਹੀ ਜਾਣਾ ਮੈਨੂੰ।
ਨਹੀਂ ਗੱਲ ਤੇ ਕੁਛ ਵੀ ਦੱਸ ਵੀ ਨਹੀਂ ਸਕਦੀ ਨਾ, ਜੇ ਦੱਸਦੀ ਤੇ ਫੇਰ ਵੀ ਪੰਗਾ ਆ ਹਨਾ।
ਤੇ ਜੇ ਤੁਸੀਂ ਦੱਸ ਦੋ ਤਾਂ ਸ਼ਾਇਦ ਹੱਲ ਨਿਕਲ ਜੇ ਕੋਈ।
ਹੁਣ ਨਹੀਂ ਏਦਾਂ ਨਹੀਂ ਨਿਕਲਣਾ, ਤੇਰੇ ਤੇਰੇ ਦੱਸਣ ਦਾ ਹੱਲ ਨਹੀਂ ਨਿਕਲਣਾ ਉਹ। ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਚਾਹ ਬਣਾ ਕੇ ਲਿਆਵਾਂ?
ਅੱਛਾ।
ਪੀਏ ਘੁੱਟ?
ਚੱਲ ਬਣਾ ਲਓ, ਕੋਈ ਨੀ।
ਚੱਲ ਚਾਹ ਪੀਨੇ ਮੈਡਮ, ਬਣਾ ਕੇ ਲਿਆਈਓ।
ਠੀਕ ਜੀ। ਦੀਦੀ ਨੂੰ ਕੀ ਹੋਇਆ ਵਾ? ਦੀਦੀ ਤੇ ਏਦਾਂ ਕਦੀ ਸੈਡ ਰਹੇ ਨਹੀਂ ਆ ਜਿੱਦਾਂ ਅੱਜ ਸੈਡ ਰਹਿਣ ਦੇ ਆ। ਕੋਈ ਗੱਲ ਹੋਈ ਆ, ਦੀਦੀ ਦੱਸਣ ਹੀ ਦੇ। ਹੋ ਸਕਦਾ ਭਾਵੇਂ ਮੇਰੇ ਤੋਂ ਕੋਈ ਗੱਲ ਹੋਈ ਹੋਵੇ ਤਾਂ ਹੀ ਨਹੀਂ ਮੈਨੂੰ ਦੱਸਣ ਦੇ। ਕੋਈ ਨਹੀਂ, ਮੈਂ ਮੰਮੀ ਨੂੰ ਪੁੱਛਦੀ ਆ ਕਿ ਕਿਉਂ ਦੀਦੀ ਏਦਾਂ ਵਾ, ਦੀਦੀ ਤੇ ਕਦੀ ਏਦਾਂ ਹੋਈ ਨਹੀਂ। ਪੁੱਛਦੀ ਆ।